ਪਰ ਹੁਣ ਕਿੰਨਾ ਸਿਸਟਰ ਪੜ੍ਹਦੇ ਪਏ ਆ ਤੇ ਉਹਨਾਂ ਕਰਕੇ ਹੁਣ ਕਿੰਨਾ ਕੰਮ ਕਰਨਾ ਪੈਂਦਾ, ਮਿਹਨਤ ਕਰਕੇ ਫਿਰ ਕਮਾਉਣਾ, ਪੜਾਉਣਾ ਪੈਣਾ ਉਹਨਾਂ ਨੂੰ।
ਰੇਹੜੀ ਇਹ ਭਾਜੀ ਮੇਰੇ ਘਰ ਵਾਲੇ ਨੇ ਲਵਾਈ ਸੀ। ਦੀ ਕੰਪਨੀ ਮੁੜ ਕੇ ਬੰਦ ਹੋ ਗਈ ਤੇ ਬਾਅਦ ਨਾਲ ਦੁਕ- ਮੈਂ ਤਾਂ ਮੰਨਦੀ ਨਹੀਂ, ਮੇਰੇ ਘਰ ਵਾਲੇ ਨੇ ਬਦੋ ਬਦੀ ਦੁਕਾਨ ਇਹ ਲਾਈ ਸੀ ਰੇਹੜੀ, ਉਹ ਪੂਰੇ ਦੱਤ ਉਹਨਾਂ ਦੀ ਹੋ ਗਈ। ਬਾਅਦ ਚ ਇਹਨਾਂ ਨੇ ਮੈਡਮ ਨੇ ਇੱਧਰ ਕਰਤਾ ਸਾਨੂੰ।
ਸਰ, ਕਿੰਨਾ ਇਸ ਤਰ੍ਹਾਂ ਜਾਂ ਆਰਮੀ 'ਚ ਆਰਮੀ ਦਾ ਸ਼ੌਂਕ ਹੈਗਾ।
ਤੇ ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਤੇ ਭੈਣ ਜੀ, ਕੀ ਕੁਛ ਬਣਾਉਂਦੇ ਹੋ?
ਦਾਲ ਹੈ, ਸਬਜ਼ੀ ਹੈ ਸੁੱਕੀ। ਸਵੇਰੇ ਦੁਪਹਿਰੇ ਸ- ਦਾਲ ਧਰਨੀ ਹੈ ਜਾਂ ਕੋਈ ਸਬਜ਼ੀ ਹੋਏ ਉਹ ਬਣਾਉਣੀ ਆ ਤੇ ਸ਼ਾਮਾਂ ਨੂੰ ਦੋ ਸਬਜ਼ੀਆਂ ਬਣਦੀਆਂ।
ਕੀ ਮਜਬੂਰੀ ਪੈ ਗਈ ਰੇਹੜੀ ਲਗਾਉਣ ਦੀ?
ਰੇਹੜੀ ਇਹ ਭਾਜੀ ਮੇਰੇ ਘਰ ਵਾਲੇ ਨੇ ਲਵਾਈ ਸੀ।
ਕੀ ਹੋਇਆ ਸੀ?
ਉਹਨਾਂ ਲਵਾਈ ਆ ਤੇ ਉਹ ਉਹ ਪਲਕ ਉਹਨਾਂ ਦੇ ਜੋਬ ਹੈਗੇ ਸੀ, ਸੇਲਮੈਨ ਹੀ। ਉਹਨਾਂ ਦੀ ਕੰਪਨੀ ਮੁੜ ਕੇ ਬੰਦ ਹੋ ਗਈ ਤੇ ਬਾਅਦ ਨਾਲ ਦੁਕ- ਮੈਂ ਤਾਂ ਮੰਨਦੀ ਨਹੀਂ, ਮੇਰੇ ਘਰ ਵਾਲੇ ਨੇ ਬਦੋ ਬਦੀ ਦੁਕਾਨ ਇਹ ਲਾਈ ਸੀ ਰੇਹੜੀ ਉਹਨਾਂ।
ਮੁਸ਼ਕਲ ਕੀ ਆਈ ਸੀ?
ਮੁਸ਼ਕਲ ਇਹੀ ਕੰਮ ਨਹੀਂ ਹੈਗਾ ਸੀ, ਕਾਰੋਬਾਰ ਨਹੀਂ ਚੱਲਦਾ। ਫਿਰ ਮੁੜ ਕੇ ਨਾ ਆਪਣੀ ਚਾਹ ਦੀ ਦੁਕਾਨ ਲਾਈ ਆ ਸਾਹਮਣੇ ਥਾਣੇ ਦੇ ਨਾਲ। ਉਸ ਤੋਂ ਬਾਅਦ ਮੁੜ ਕੇ ਮੈਡਮ ਨੇ ਸਾਨੂੰ ਇੱਧਰ, ਉਹ ਪੂਰੇ ਦੱਤ ਉਹਨਾਂ ਦੀ ਹੋ ਗਈ। ਬਾਅਦ ਚ ਇਹਨਾਂ ਨੇ ਮੈਡਮ ਨੇ ਇੱਧਰ ਕਰਤਾ ਸਾਨੂੰ।
ਤੇ ਜਿਹੜੀ ਪਲੇਟ ਤੁਸੀਂ ਰੋਟੀ ਦੀ ਬਣਾਉਂਦੇ ਹੋ, ਕਿੰਨੇ ਦੀ ਪਲੇਟ ਆ ਗਈ?
ਇਹ ਵੀਹ ਰੁਪਏ ਦੀ ਪਲੇਟ ਹੈ, ਤਿੰਨ ਫੁਲਕੇ ਨਾਲ ਸਬਜ਼ੀ, ਭਾਵੇਂ ਦਾਲ ਹੋਵੇ ਭਾਵੇਂ ਸਬਜ਼ੀ ਹੋਵੇ।
ਕਹਿੰਦੇ ਪਰਿਵਾਰ ਦੀ ਬਹੁਤ ਗਰੀਬੀ ਆ ਚੁੱਕੀ ਹੋਣੀ।
ਚਲੋ ਜੋ ਬਾਬੇ ਦੀ ਮਰਜ਼ੀ ਆ, ਜੋ ਉਹਨੇ ਦੇਣਾ ਸੀ ਉਹਦੇ 'ਚ ਹੀ ਰਹਿਣਾ, ਅਸੀਂ ਕਹਿ ਨਹੀਂ ਸਕਦੇ। ਜੋ ਸਾਡੇ ਕਰਮਾਂ ਤੇ ਅਸੀਂ ਉਹੀ ਖਾਣਾ ਹੈ। ਬੇਟਾ ਮੇਰਾ ਪੜ੍ਹਦਾ ਸੀ, ਪਲੱਸ ਟੂ ਕੀਤੀ ਹੈ, ਨਾਲ ਲੱਗਾ ਹੈ।
ਆਟੋ ਵੀ ਕਹਿੰਦੇ ਚਲਾਉਂਦਾ ਵਾ।
ਹਾਂਜੀ, ਆਟੋ ਵੀ ਚਲਾਉਂਦਾ ਹੈ।
ਦੇਖ ਕੇ ਕਿਵੇਂ ਦਾ ਲੱਗਦਾ ਕਿ ਜਦੋਂ ਏਦਾਂ ਦਾ ਬੱਚਾ ਵੀ ਚਲਾਉਂਦਾ ਕੋਈ ਨਾਲ ਮਿਹਨਤ ਕਰਦਾ ਹੋਵੇ?
ਮਹਿਸੂਸ ਹੁੰਦੀ ਆ, ਅਸੀਂ ਆਖੀ ਦਾ ਸਾਡਾ ਬੱਚਾ ਤਰੱਕੀ ਕਰੇ, ਗਾਂਹ ਕਿਤੇ ਨੌਕਰੀ ਲੱਗੇ, ਇਹ ਕੰਮ 'ਚ ਨਾ ਪਵੇ, ਸਿਰਫ ਗਾਂਹ ਆਪਣੀ ਪੜ੍ਹਾਈ 'ਚ ਗਾਂਹ ਵਧੇ।
ਕਿੰਨੇ ਬੱਚੇ ਕਿੰਨੇ ਬੱਚੇ?
ਹਾਂਜੀ, ਦੋ ਬੇਟੀਆਂ ਇੱਕ ਬੇਟਾ, ਬਸ ਇਹ ਵੱਡਾ ਆ।
ਬੇਟੀਆਂ ਵੀ ਨਾਲ ਹੀ ਕੰਮ ਕਰਦੀਆਂ?
ਹਾਂ, ਸਕੂਲੋਂ ਆਣ ਕੇ ਨਾਲ ਕਰਾਉਂਦੀਆਂ।
ਤੇ ਆਪਣੇ ਪੰਜਾਬੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਉਹ ਕਹਿੰਦੀ ਆ, ਮਿਹਨਤ ਕਰੋ, ਸਾਰਾ ਪਰਿਵਾਰ ਮਿਹਨਤ 'ਚ ਹੀ ਸਫਲ ਹੈਗੀ ਆ।
ਦਿਖਾਓਗੇ ਜੀ ਕੀ ਕੁਛ ਬਣਾਇਆ ਅੱਜ ਤੁਸੀਂ?
ਹੁਣ ਤਾਂ ਸਬਜ਼ੀ ਆ ਰਹਿ ਗਈ, ਦਾਲ ਹੈ।
ਇਹ ਸਿੰਪਲ ਹੀ ਲੱਗਦੀ ਜੀ ਸਾਰਾ ਕੁਛ।
ਇਹ ਮੂੰਗੀ ਮਸਰਾਂ ਦੀ ਦਾਲ ਹੈ।
ਸਾਰਾ ਕੁਝ ਸਿੰਪਲ ਹੀ ਬਣਾਉਂਦੇ ਹੋ ਜੀ ਘਰ?
ਹਾਂਜੀ, ਵੈਸ਼ਨੂੰ ਹੀ।
ਹੋਰ ਕੀ ਹੈ ਜੀ?
ਆਲੂ ਨਿਊਟਰੀ ਆ, ਹੁਣ ਸ਼ਾਮਾਂ ਨੂੰ ਸਬਜ਼ੀ ਬਣਾਉਣੀ ਦੋ, ਨਾਲ ਚਾਹ ਬਣਾਉਂਦੇ ਦੁੱਧ ਅਹ ਦੁੱਧ ਪੱਤੀ ਕੌਫੀ ਹੋਈ ਨਾਲ।
ਹੋਰ ਦੀਦੀ, ਔਖਾ ਕਿੰਨਾ ਕੁ ਹੋਇਆ ਤੁਹਾਡੇ ਵਾਸਤੇ ਇੱਕ ਰੇਹੜੀ ਆਪ ਚਲਾਉਣਾ, ਬੱਚਿਆਂ ਨੂੰ ਸੰਭਾਲਣਾ ਕਿੰਨਾ ਕੁ ਮੁਸ਼ਕਿਲ ਸੀ?
ਮੁਸ਼ਕਲ ਭਾਜੀ, ਬੱਚੇ ਪੜ੍ਹਾਉਣੇ ਆ ਗਾਂਹ, ਇਹਨਾਂ ਵਾਸਤੇ ਮੁਸ਼ਕਲ ਤੇ ਹੁੰਦੀ ਹੈ। ਆਦਮੀ ਸਿਰ ਤੇ ਸਭ ਕੁਝ ਹੁੰਦਾ ਹੈ।
ਕੀ ਕੁਛ ਜ਼ਿੰਦਗੀ 'ਚ ਮੁਸ਼ਕਲਾਂ ਦੇਖੀਆਂ?
ਮੁਸ਼ਕਲਾਂ ਤੋਂ ਜੋ ਕਰਮਾਂ ਚ ਸ਼ੁਰੂ ਤੋਂ ਕੀਤੀਆਂ, ਉਹ ਵੇਖੀਆਂ ਆ।
ਸਭ ਤੋਂ ਔਖਾ ਟਾਈਮ ਕਦੋਂ ਹੈ?
ਜਿਹੜਾ ਰੱਬ ਨੇ ਹੁਣ ਲਿੰਦਾ ਸਾਨੂੰ ਦਿਨ ਤੇ।
ਜੇ ਕਿਸੇ ਨੇ ਤੁਹਾਡੇ ਕੋਲ ਆਉਣਾ ਹੋਵੇ, ਇੱਕ ਪਲੇਟ ਖਾਣੀ ਹੋਵੇ ਤੇ ਕਿੰਨੇ ਦੀ ਪਲੇਟ ਦੇ, ਇੱਕ ਪਲੇਟ 'ਚ ਕੀ ਕੁਛ ਦਿੰਦੇ ਹੋ?
ਇਹਦੇ ਵਿੱਚ ਤਿੰਨ ਫੁਲਕੇ ਨਾਲ ਸਬਜ਼ੀ ਹੈ ਤੇ ਨਾਲ ਚਾਰ ਹੋਏਗਾ, ਵੀਹ ਰੁਪਏ ਪਲੇਟ।
ਇੱਕ ਪਲੇਟ ਰੈਡੀ ਕਰਕੇ ਦਿਖਾ ਦੋਗੇ ਜੀ?
ਕਰ ਦੋ ਸਾਨੂੰ। ਨਹੀਂ, ਆਪਣੀ ਹੈ, ਇੱਕ ਮਿੰਟ ਰੁਕ ਜਾਓ। ਕਿੰਨੇ ਬਾਜੂ ਫੁਲਕੇ?
ਆ ਵੀ ਇਹ ਪਲੇਟ ਹੈ ਜੀ? ਹਾਂਜੀ।
ਹਾਂਜੀ।
ਕਿੰਨੇ ਦੀ ਇੱਕ?
ਵੀਹ ਰੁਪਏ ਦੀ।
ਦੀਦੀ, ਕਿਸੇ ਨੇ ਪਲੇਟ ਰੋਟੀ ਖਾਣ ਆਉਣਾ ਹੋਵੇ ਤੇ ਕਿੱਥੇ ਆਵੇ ਤੁਹਾਡੇ ਕੋਲ?
ਗੇਟ ਕੀ ਮਾਲੇ ਥਾਣੇ ਦੇ ਸਾਹਮਣੇ।
ਆਪਣੇ ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਚਾਹੁੰਦਾ ਕਹਿਣਾ ਚਾਹੁੰਦੇ ਹੋ ਵੀ ਅਸੀਂ ਮਿਹਨਤ ਕਰਕੇ ਨਹੀਂ ਆਪ ਕਮਾਉਣਾ ਸਕਦੇ
ਹਾਂਜੀ, ਆਪ ਮਿਹਨਤ ਕਰਾਂਗੇ ਤੇ ਖਵਾ- ਨਹੀਂ ਸਭ ਖਵਾਵਾਂਗੇ ਸਾਰਿਆਂ ਨੂੰ।
ਪਰਿਵਾਰ ਨੂੰ ਪਾਲ ਸਕੋ?
ਪਾਲਦੇ, ਹਾਂਜੀ।
ਬੇਟੀਆਂ ਪੜ੍ਹਦੀਆਂ ਪਈਆਂ ਨੇ?
ਪੜ੍ਹਦੀਆਂ, ਇੱਕ ਪਲੱਸ ਟੂ ਚ ਆ ਤੇ ਇੱਕ ਹੈਗੀ ਸੱਤਵੀਂ ਚ।
ਤੇ ਨਾਲ ਹੀ ਹੈਲਪ ਕਰਵਾਉਣੀ ਆ?
ਹਾਂਜੀ।
ਤੇ ਕਿਸੇ ਨੇ ਤੁਹਾਡੀ ਕਾਰਡ ਤੇ ਆਉਣਾ ਹੋਵੇ ਤੇ ਆਪਣਾ ਐਡਰੈਸ ਦੱਸ ਦਿਓ।
ਦੱਸ।
ਮੈਂ ਤਾਂ ਅੰਮ੍ਰਿਤਸਰ ਗੇਟ ਹਕੀਮਾ ਥਾਣੇ ਦੇ ਆਪੋਜੀਟ ਦੇ ਸਾਹਮਣੇ।
ਭਾਜੀ, ਤੁਸੀਂ ਆਟੋ ਚਲਾਉਂਦੇ ਨੂੰ ਕਿੰਨਾ ਟਾਈਮ ਹੋ ਗਿਆ?
ਮੈਨੂੰ ਆਟੋ ਚਲਾਉਂਦੇ ਆ ਇਹ ਸਾਲ ਕੁ ਹੋਇਆ ਹੈ ਪਾਪਾ ਤੋਂ ਬਾਅਦ।
ਕਿੰਨੀ ਕੁ ਮੁਸ਼ਕਲ ਆਈ ਸੀ?
ਮੁਸ਼ਕਲ ਤੇ ਸਰ ਹੁਣ ਬਹੁਤ ਆ ਗਈ। ਅੱਗੇ ਪਾਪਾ ਦਾ ਸਹਾਰਾ ਹੁੰਦਾ ਹੈ।
ਪੜ੍ਹੇ ਕਿੰਨਾ ਭਾਜੀ?
ਪਲੱਸ ਟੂ ਪੜ੍ਹਿਆ ਸਰ।
ਫਿਰ ਕੀ ਹੋ ਗਿਆ ਕੀ?
ਮੈਂ ਮੈਂ ਡਿਪਲੋਮਾ ਕਰਦਾ ਪਿਆ ਰੈਫਰੈਂਸ ਯਾਰ।
ਅੱਜ ਰੱਬ ਕਿਸ ਨੂੰ ਮੰਨਦੇ ਹੋ?
ਰੱਬ ਦੇ ਹੁਣ ਮਾਰੇ।
ਮਾਤਾ ਜੀ ਨੇ ਤੁਹਾਡੇ ਜੋ ਵੀ ਨੇ,
ਹਾਂਜੀ ਮਾਰੇ।
ਮਾਤਾ ਜੀ ਦੀ ਹੈਲਪ ਹੀ ਕਰਦੇ ਰਹੋਗੇ ਜ਼ਿੰਦਗੀ 'ਚ?
ਹਾਲ ਵੀ ਕਰਾਂਗੇ, ਹੁਣ ਹੈਲਪ ਕਰਨੀ।
ਪਰਿਵਾਰ ਪਾਲਦੇ ਪਏ ਹੋ।
ਹਾਂਜੀ।
ਭਾਜੀ, ਆਟੋ ਚਲਾਉਣ 'ਚ ਫਿਰ ਤੁਸੀਂ ਸ਼ੋਪ ਤੇ ਵੀ ਆਉਣਾ, ਮਾਤਾ ਜੀ ਨਾਲ ਮਿਹਨਤ ਵੀ ਕਰਵਾਉਣੀ, ਤੇ ਕਿੰਨੇ ਔਖਾ ਔਖਾ ਹੋ ਜਾਂਦਾ ਹੈ?
ਬਹੁਤ ਔਖਾ ਹੁੰਦਾ।
ਬਹੁਤ ਔਖਾ ਹੁੰਦਾ।
ਹਾਂਜੀ।
ਆਪਣੇ ਪੰਜਾਬੀ ਭਰਾਵਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਆਪਣੇ ਪੰਜਾਬੀ ਭਰਾਵਾਂ ਨੂੰ ਇਹੀ ਕਹਿਣਾ, ਮਿਹਨਤ ਮਿਹਨਤ ਕਰਕੇ ਖਾਣੀ ਚਾਹੀਦੀ ਹੈ, ਨਾ ਨਸ਼ਿਆਂ 'ਚ ਜਾਣਾ ਚਾਹੀਦਾ ਹੈ। ਆਪਣੀ ਖਾਈ ਦੀ ਆਪਣੀ।
ਭਾਜੀ, ਕਦੀ ਜ਼ਿੰਦਗੀ 'ਚ ਔਖਾ ਨਹੀਂ ਲੱਗਾ ਵੀ ਆਹ ਵੀ ਕਰਾਂਗੇ, ਉਹ ਵੀ ਕਰਾਂਗੇ?
ਪਾਪੜ ਦਾ ਭਾਈ ਚਲਾ।
ਸਰ ਕੀ ਨਾ ਹੈਗਾ ਤੇ ਬਹੁਤ ਕੁਛ, ਇੱਛਾ ਹੈਗੀ ਆਪਣੀ ਕਰਨ ਦੀ।
ਸੁਪਨੇ ਮਰ ਗਏ ਸੀ ਫਿਰ?
ਸੁਪਨੇ ਸਰ ਹਾਲੇ ਨਹੀਂ, ਹਾਲੇ ਮਿਹਨਤ ਕਰਦੇ ਪਏ ਆ, ਮਿਹਨਤ।
ਸੁਪਨੇ ਕੀ ਕੀ ਨੇ ਵੈਸੇ ਭਾਜੀ?
ਸਰ ਕੀ ਨਾ ਇਸ ਤਰ੍ਹਾਂ ਜਾਂ ਆਰਮੀ 'ਚ, ਆਰਮੀ ਦਾ ਸ਼ੌਂਕ ਹੈਗਾ।
ਆਰਮੀ ਦੇ?
ਹਾਂਜੀ, ਆਰਮੀ 'ਚ।
ਇੰਡੀਆ ਦੀ ਸੇਵਾ ਕਰਦੇ ਹੋ।
ਹਾਂਜੀ।
ਕਿਆ ਬਾਤ ਹੈ ਭਾਜੀ, ਬਹੁਤ ਵੱਡੀ ਗੱਲ ਕਹੀ।
ਹਾਂਜੀ। ਹਾਂਜੀ। ਹਾਂਜੀ ਸਰ।
ਕਿੰਨਾ ਕੁ ਹੋ ਜਾਂਦਾ ਜੀ ਆਟੋ ਦਾ?
ਸਰ ਆਹ ਮੁਸ਼ਕਲ ਤੇ ਬਹੁਤ ਹੋ ਜਾਂਦਾ ਫਿਰ। ਮੈਂ ਸਰ ਤੁਹਾਨੂੰ ਪਤਾ ਹੀ ਹੁਣ ਕਰਨਾ ਤੇ ਪੈਂਦਾ ਇਸ ਤਰ੍ਹਾਂ ਮਿਹਨਤ ਕਰਕੇ ਕੰਮ।
ਪਰਿਵਾਰ ਨੂੰ ਪਾਲਣਾ।
ਪਰਿਵਾਰ ਨੂੰ ਪਾਲਣਾ ਹੋਵੇ।
ਕਿੰਨਾ ਕੁ ਔਖਾ ਹੋ ਗਿਆ ਸੀ ਇਸ ਟਾਈਮ ਸਾਰਾ? ਕਿੰਨਾ ਕੁ ਔਖਾ ਹੋ ਗਿਆ ਸੀ?
ਔਖਾ ਸਰ ਇਸ ਤਰ੍ਹਾਂ ਹੀ ਆ, ਤੁਹਾਨੂੰ ਪਤਾ ਹੁਣ ਕਿੰਨਾ ਸਿਸਟਰ ਪੜ੍ਹਦੇ ਪਏ ਆ ਤੇ ਉਹਨਾਂ ਕਰਕੇ ਹੁਣ ਕਿੰਨਾ ਕੰਮ ਕਰਨਾ ਪੈਂਦਾ, ਮਿਹਨਤ ਕਰਕੇ ਫਿਰ ਕਮਾਉਣਾ ਪੜ੍ਹਾਉਣਾ ਪੈਣਾ ਉਹਨਾਂ ਨੂੰ। ਮੇਰੀ ਮੇਰੇ ਸਰ ਕਿ ਟਵੰਟੀ ਵਨ ਹੈ, ਟਵੰਟੀ ਵਨ ਈਅਰ ਓਲਡ।
ਆਪਣੇ ਪੰਜਾਬੀ ਭਰਾਵਾਂ ਨੂੰ ਕਹਿਣਾ ਚਾਹੋਗੇ ਸਾਡੀ ਕਾਰ ਤੇ ਆਓ?
ਮੈਂ ਨਾ ਸਾਡੀ ਕਾਰ ਤੇ ਆਉਣ ਤੇ ਇੱਕ ਵਾਰੀ ਇਹ ਰੋਟੀ ਪਾਣੀ ਖਾ ਕੇ ਵੇਖਣ ਕਿਹੋ ਜਿਹਾ ਲੱਗਦਾ। ਸਿੰਪਲ ਰੱਖੀਦਾ ਰੋਟੀ ਪਾਣੀ ਸਭ।
ਖਾਣ ਨੂੰ ਖਾਣਾ ਹੁੰਦੇ ਨੇ ਪਰਿਵਾਰ
ਹਾਂ, ਮਦਰ ਹੁੰਦੇ ਜਾਂ ਮੈਂ।
ਨਾਲ ਸਿਸਟਰ?
ਸਿਸਟਰ ਹੁੰਦੇ, ਹਾਂਜੀ, ਉਹ ਸ਼ਾਮ ਨੂੰ ਆਉਂਦੇ ਸਕੂਲ ਤੋਂ ਆਣ।
ਸਕੂਲ ਤੋਂ ਆ ਕੇ ਸ਼ਾਮ ਨੂੰ
ਹਾਂਜੀ, ਸ਼ਾਮ।
ਬਹੁਤ ਔਖਾ ਹੋ ਜਾਂਦਾ ਉਹਨਾਂ ਵਾਸਤੇ।
ਹਾਂਜੀ, ਬਹੁਤ।
ਮਿਹਨਤ ਕਰਨੀ ਕਿੰਨੀ ਕੁ ਔਖੀ?
ਮਿਹਨਤ ਕਰਨੀ ਸਰ ਬਹੁਤ ਔਖੀ।
ਮਿਹਨਤ ਰੋਟੀ
ਮਿਹਨਤ ਦੀ ਰੋਟੀ।
ਉਹ ਮਜ਼ੇਦਾਰ।
ਹਾਂਜੀ।